ਬੀਤੀ ਸ਼ਾਮ ਆਈ ਤੇਜ਼ ਹਨੇਰੀ ਤੇ ਹਲਕੀ ਬਰਸਾਤ ਤੋਂ ਬਾਅਦ ਰਾਏਪੁਰ ਅਰਾਈਆਂ ਮੰਡ 'ਚ ਅਸਮਾਨੀ ਬਿਜਲੀ ਡਿੱਗਣ ਨਾਲ ਤੂੜੀ ਦੇ ਪੰਜ ਕੁੱਪਾਂ ਨੂੰ ਵੇਖਦੇ ਹੀ ਵੇਖਦਿਆਂ ਅੱਗ ਲੱਗ ਗਈ, ਪਰ ਇਸ ਵਿਚਾਲੇ ਚੁਕੰਦਰ ਦੀ ਫਸਲ ਹੋਣ ਕਾਰਨ ਕਣਕ ਦੀ ਖੜੀ ਫਸਲ ਦਾ ਮਸੀਂ ਬਚਾਅ ਹੋਇਆ, ਨਹੀਂ ਤਾਂ ਨੁਕਸਾਨ ਵਧੇਰੇ ਹੋਣਾ ਸੀ। ਮੌਕੇ ਤੇ ਪੁੱਜੀਆਂ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਸਥਾਨਕ ਲੋਕਾਂ ਨੇ ਟਰੈਕਟਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ।
ਹਾਂਜੀ ਬਈ, ਕੀ ਨਾਂ ਆਪਣਾ ਤੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਸੁਖਵਿੰਦਰ ਸਿੰਘ ਜੀ ਨਾਮ ਮੇਰਾ। ਪਤਾ ਇਹੋ ਲੱਗਾ, ਰਾਤ 11 ਵਜੇ ਸਾਨੂੰ ਫੋਨ ਆਇਆ ਕਿ ਆਪਣੇ ਡੇਰੇ ਤੇ, ਸਾਡੇ ਆਪਣੇ ਡੇਰੇ ਤੇ ਅੱਗ ਲੱਗੀ। ਇਹ ਬਹੁਤ ਜ਼ੋਰ ਨਾਲ ਲਾਟਾਂ ਨਿਕਲਦੀਆਂ ਸੀ। ਲਾਟਾਂ ਕਾਰਨ ਆਣ ਕੇ ਲੋਕਾਂ ਨੇ, ਬਹੁਤ ਸਾਰੇ ਬੰਦਿਆਂ ਨੇ, ਲਾਗੇ ਪਿੰਡ ਵਾਲਿਆਂ ਨੇ, ਵਾਸੀਆਂ ਨੇ ਬਹੁਤ ਆਣ ਕੇ ਮਦਦ ਕੀਤੀ ਨਾਲ, ਤੇ ਬਹੁਤ ਜ਼ਿਆਦਾ ਲਾਟ ਦੇ ਵਿੱਚੋਂ ਜਿੱਦਾਂ ਨਿਕਲਦੇ ਕਣਕ ਦਾ ਬਹੁਤ ਜ਼ਿਆਦਾ ਕਿਰਪਾ ਕਰਕੇ ਬਚਾਅ ਹੋ ਗਿਆ।
ਤੇ ਠੀਕ ਹੈ ਜੀ। ਕਿੰਨੀਆਂ ਕਿੰਨੀਆਂ ਗੱਡੀਆਂ ਆਈਆਂ ਸੀ?
ਗੱਡੀਆਂ ਤਿੰਨ ਆਈਆਂ ਫਾਇਰ ਬ੍ਰਿਗੇਡ।
ਅੱਛਾ ਅੱਛਾ।
ਹਾਂਜੀ।
ਤੇ ਕਿੰਨੇ ਚਿਰ ਚ ਅੱਗ ਨੂੰ ਕਾਬੂ ਪਾਇਆ ਗਿਆ?
ਕਾਬੂ ਨੂੰ ਘੱਟੋ ਘੱਟ 2-3 ਘੰਟਿਆਂ, 4 ਘੰਟਿਆਂ 'ਚ ਅਸੀਂ ਕਾਬੂ ਪਾ ਲਏ।
ਜਿਸ ਤਰ੍ਹਾਂ ਲਾਗੇ ਕਣਕ ਦੀ ਫਸਲ ਖੜੀ ਆ, ਉਹਦਾ ਬਚਾ ਰਿਹਾ ਵਾ?
ਹਾਂਜੀ ਹਾਂਜੀ, ਲਾਗੇ 2-3 ਕਿੱਲੇ ਕਣਕ ਦਾ ਨੁਕਸਾਨ, ਅਸੀਂ ਵਾਹ ਵਾਹ ਕੇ ਸਾਰਾ ਉਹਨੂੰ ਬਚਾਉਣ ਕਰਕੇ ਕਣਕ ਅਸੀਂ ਵਾਹੀ ਆ, ਉਹਦਾ ਕਰਕੇ ਬਚਾਅ ਹੋ ਗਿਆ। ਜੇ ਨਾ ਵਾਹੁੰਦੇ ਤੇ ਹੋ ਸਕਦਾ ਜ਼ਿਆਦਾ ਨੁਕਸਾਨ ਹੁੰਦਾ ਕਣਕ ਦਾ। ਕਣਕ ਤਕਰੀਬਨ ਸਾਰੀ ਖੜੀ ਹੈ ਜੇ, ਕਣਕ ਦੇ ਕੱਟ ਵੀ ਨਹੀਂ ਲੱਗਾ ਕਿਤੇ ਕੰਬਾਈਨ ਦਾ ਜੇ।
ਕਿੰਨਾ ਕੁ ਨੁਕਸਾਨ ਹੋ ਗਿਆ, ਆਪਾਂ ਗੱਲ ਕਰੀਏ ਹੁਣ?
ਨੁਕਸਾਨ 50 ਟਰਾਲੀਆਂ ਸਾਡੀਆਂ ਤੂੜੀ ਦੀਆਂ ਸੜ ਗਈਆਂ ਤੇ 2, 2.5, 3 ਕਿੱਲੇ ਜਾਣੀ ਕਿ ਕਣਕ ਲੱਗ ਬੰਨੇ ਸਾਰੀ ਤਬਾਹ ਹੋ ਗਈ, ਜਿਹੜੀ ਆਪਾਂ ਟਰੈਕਟਰਾਂ ਨੇ ਵਾਹ ਵਾਹ ਕੇ ਜਾਣੀ ਕਿ ਨੁਕਸਾਨੀ ਗਈ।
ਠੀਕ। ਹਾਂਜੀ ਭਾਈ, ਕਿਸ ਤਰ੍ਹਾਂ ਲੱਗੀ ਅੱਗ ਜਿਹੜੀ ਇਹ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾ ਕੱਲ ਰਾਤ ਜਦੋਂ ਯਕਦਮ ਹਨੇਰੀ ਆਈ, ਪਤਾ ਨਹੀਂ ਲੱਗਾ, ਮਤਲਬ ਬੰਦੇ ਇੱਥੇ ਹੀ ਦੋ ਤੇ ਭਾਜੀ ਹੋਰੀ ਕਿਤੇ ਘਰ ਸੀ ਤੇ ਮਤਲਬ ਕੁੱਪ ਹੀ ਡੇਰੇ ਦੇ ਉੱਤੇ, ਪਤਾ ਹੀ ਨਹੀਂ ਲੱਗਾ ਕਿੱਧਰੋਂ ਅੱਗ ਆਈ, ਕੀ ਬਣਿਆ ਤੇ ਮਤਲਬ ਕੁੱਪਾਂ ਨੂੰ ਅੱਗ ਲੱਗੀ ਏ। ਲੋਕੀ ਆਲੇ ਦੁਆਲੇ ਦੀ ਸੰਗਤ, ਇਲਾਕੇ ਦੀ ਸੰਗਤ ਪਈ ਏ ਤੇ ਉਹ ਮਤਲਬ ਬਚਾਅ ਹੋ ਗਿਆ ਇਸ ਚੀਜ਼ ਦਾ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੇ ਮਤਲਬ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਤਿੰਨ ਫਾਇਰ ਬ੍ਰਿਗੇਡ ਭੇਜੀਆਂ। ਅਸੀਂ ਉਹ ਮਤਲਬ ਆਪਣੀ ਇਲਾਕੇ ਦੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਤਲਬ ਮੌਕੇ ਤੇ ਪੈ ਕੇ ਰਾਤ 2 ਵਜੇ ਤੱਕ, 2 ਤੋਂ 3 ਵਜੇ ਤੱਕ ਇੱਥੇ ਰਹਿ ਕੇ ਅੱਗ
11 ਤੋਂ 3।
ਮਤਲਬ ਤੇ ਰਾਤ 3 ਵਜੇ ਤੱਕ ਬਚਾਅ ਕੀਤਾ। ਤੇ ਮਤਲਬ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਜੋ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ। ਤੇ ਜਿਹੜਾ ਵੀ ਮਤਲਬ ਫਸਲ ਬਹੁਤ ਖੜੀ ਸੀ, ਬਹੁਤ ਇਲਾਕਾ ਪਹਿਲਾਂ ਪੂਰਾ ਕਣਕ ਦੀ ਫਸਲ ਖੜੀ ਤੇ ਲੱਗ ਦੀ ਆਟਾ ਹੈ, ਉਹ ਉੱਡ ਉੱਡ ਕੇ ਕਣਕ ਵੱਲ ਜਾ ਰਹੀਆਂ ਸੀ। ਮੈਂ ਕਹਿੰਦਾ ਕੋਈ ਪ੍ਰਮਾਤਮਾ ਦਾ ਕੋਈ ਕਰਮ ਚੰਗਾ ਕੀਤਾ, ਕੋਈ ਪ੍ਰਮਾਤਮਾ ਨੇ ਆਪ ਹੱਥ ਦੇ ਕੇ ਰੱਖ ਲਿਆ।
ਕੀ ਇਹ ਅਸਮਾਨੀ ਬਿਜਲੀ ਡਿੱਗੀ ਕਹਿ ਸਕਦੇ ਆਪਾਂ?
ਭਾਜੀ, ਮੌਕੇ ਦਾ ਪਤਾ ਨਹੀਂ ਹੈ, ਕੋਈ ਗੱਲ ਕਹਿ ਨਹੀਂ ਸਕਦੇ, ਪਤਾ ਨਹੀਂ ਹੁਣ ਕੀ ਹੋਇਆ। ਡੇਰੇ ਤੇ ਕੁੱਪ ਹੀ ਜਦੋਂ ਨੁਕਸਾਨ ਹੋਣਾ ਹੋਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।